ਕਿਉਂਕਿ ਜੰਗੇ ਦੇ ਸਿਖਾ ਰਹੇ ਨੇ ਇਹ। ਖਾਲਸਾ ਸੋਜੋ ਕਰੇ ਵਿਸ਼ਾ ਜੰਗ ਦਾ ਹੈ ਸਾਰਾ ਹੀ, ਜੰਗ ਵਾਸਤੇ ਹੀ ਹੈ ਸਾਰੀ ਇਹ ਗ੍ਰੰਥ ਜੰਗ ਦਾ ਹੈ।
ਨਿਤ ਜੰਗ।
ਜੰਗ ਆਪਣੇ ਮਨ ਨਾਲ ਹੈ ਪਹਿਲਾਂ ਤਾਂ, ਵਿਕਾਰਾਂ ਨਾਲ ਆਪਣੇ ਨਾਲ, ਫੇਰ ਫਿਰ ਜਿਹੜੇ ਮਨਮੁਖ ਨੇ ਉਹਨਾਂ ਨਾਲ, ਉਹਨਾਂ ਨੂੰ ਸਮਝਾਉਣਾ, ਮਨਮੱਤਾਂ ਨੂੰ, ਮਨਮੁਖਾਂ ਨੂੰ ਉਪਦੇਸ਼ ਦੇਣਾ, ਕਿਉਂਕਿ ਉਹਦੀ ਜਿਹੜੀ ਮੱਤ ਹੈ, ਮਨਮੁਖ ਦੀ ਮਨਮੱਤ ਹੈ, ਉਹਦੇ ਨਾਲ।
ਅਣਦਿਨ ਆਪ ਆਪ ਸੇ ਲੜੇ।
ਤੀਏ ਨੰਬਰ ਤੇ ਜੰਗ ਹੈਗੀ ਸਾਕਤਾਂ ਨਾਲ, ਜਿਨ੍ਹਾਂ ਨੇ ਮੰਨਣਾ ਨਹੀਂ। ਸਾਕਤ ਸਾਡੇ ਨਾਲ ਜੰਗ ਕਰਦੇ ਨੇ। ਸਾਕਤਾਂ ਵੱਲੋਂ ਰਿਐਕਸ਼ਨ ਆਉਂਦਾ, ਸਾਕਤਾਂ ਵੱਲੋਂ ਰਿਐਕਸ਼ਨ ਆਉਂਦਾ ਐਕਸ਼ਨ ਦਾ। ਮਨਮੁਖਾਂ ਵੱਲੋਂ ਮਨਮੁਖ ਰਿਐਕਸ਼ਨ ਰਿਐਕਸ਼ਨ ਨਹੀਂ ਕਰਦੇ। ਮਨਮੁਖ ਨਾ ਮੰਨਣ ਚੁੱਪ ਕਰ ਜਾਂਦੇ ਨੇ, ਰਿਐਕਸ਼ਨ ਨਹੀਂ ਆਉਂਦਾ। ਕਿਉਂਕਿ ਸਾਕਤ ਕੌਣ ਹੈ? ਹਉਮੈ ਨਾਵੈ ਨਾਲ ਵਿਰੋਧ ਹੈ, ਜਿਹੜਾ ਨਾਮ ਦੇ ਵਿਰੋਧ 'ਚ ਖੜਾ ਹੋ ਸਕਦਾ, ਉਹ ਰਿਐਕਸ਼ਨ ਕਰਦਾ, ਮੁਕਾਬਲਾ ਕਰਦਾ। ਉਹ ਮੁਕਾਬਲਾ ਹੀ ਹੋਇਆ, ਚਾਹੇ ਨੌਵੇਂ ਪਾਤਸ਼ਾਹ, ਚਾਹੇ ਪੰਜਵੇਂ ਪਾਤਸ਼ਾਹ, ਚਾਹੇ ਸਾਹਿਬਜ਼ਾਦੇ, ਚਾਹੇ ਚਮਕੌਰ ਸਾਹਿਬ, ਚਾਹੇ ਅਨੰਦਪੁਰ ਸਾਹਿਬ, ਚਾਹੇ ਸਰਸੇ ਤੇ, ਚਾਹੇ ਕਿਤੇ ਵੀ ਹੋਇਆ, ਉਹੀ ਹਮਲਾਵਰ ਹੁੰਦਾ।
ਅਨੰਦਪੁਰ ਸਾਹਿਬ।
ਸਾਕਤ ਹਮਲਾਵਰ ਵੀ ਹੁੰਦਾ ਜਾਂ ਉਹਦੀ ਸ਼ਕਤੀ ਜ਼ਿਆਦਾ ਹੋ ਜਾਂਦੀ ਹੈ। ਇਹ ਤਿੰਨ ਜਦ ਸਾਕਤ ਦਾ ਹੁੰਦਾ, ਜਦ ਉਹ ਕਹਿੰਦੇ ਨੇ ਜਦ ਸਾਕਤ ਨਾਲ ਹੱਥੋਂ ਪਾਈ ਦੂਈ ਜੰਗ ਸ਼ੁਰੂ ਹੋ ਜਵੇ, ਉਦੋਂ ਤੁਸੀਂ ਤਲਵਾਰ ਦਾ ਆਖਰੀ ਚੱਕਣੀ ਆ ਜਾਂ ਸਰੀਰ ਨੂੰ। ਅਸੀਂ ਤਲਵਾਰ ਨਾਲ ਨਹੀਂ ਲੜਾਈ ਕਰਨੀ, ਸਾਕਤ ਪਹਿਲਾਂ ਵਾਰ ਕਰੂਗਾ, ਸਾਕਤ ਦੂਆ ਵਾਰ ਕਰੂਗਾ। ਭੰਗਾਣੀ ਸਾਹਿਬ ਦੇ ਜੰਗ ਜਾ ਹੁੰਦਾ, ਉਹ ਕਹਿੰਦਾ ਦੂਆ ਵਾਰ ਹੋਰ ਕਰ ਲੈ। ਪਰ ਜਦ ਸਾਕਤ ਤੀਆ, ਉਹਨੂੰ ਕਹਿੰਦਾ ਹੁਣ ਤਾਂ ਕੱਲ ਦੋ ਵਾਰ ਤੈਨੂੰ ਨਹੀਂ ਕਿਹਾ ਕੁਛ, ਪਰ ਜੇ ਤੀਆ ਕੀਤਾ, ਤੀਏ ਦੇ ਨਾਲ ਜੰਗ ਸ਼ੁਰੂ ਹੋ ਜਾਣੀ, ਮੈਂ ਕਰ ਦੇਣਾ ਬਾਅਦ, ਫਿਰ ਨਾ ਕੀ ਦੱਸਿਆ, ਫਿਰ ਤੈਨੂੰ ਪੁੱਛਣਾ ਨਹੀਂ ਮੈਂ, ਫਿਰ ਲੜਾਈ ਸ਼ੁਰੂ ਤੂੰ ਵੀ ਕਰੀ ਮੈਂ ਵੀ ਕਰੂੰ, ਫਿਰ ਦੇਖਾਂਗੇ ਕੀ ਹੁੰਦਾ। ਇਹ ਹਥਿਆਰਾਂ ਦੀ ਲੜਾਈ ਤਾਂ ਸਾਕਤ ਨਾਲ ਹੈ, ਹੋਰ ਕਿਸੇ ਨਾਲ ਲੜਾਈ ਹਥਿਆਰਾਂ ਦੀ, ਉਹ ਵੀ ਜੇ ਉਹ ਨਾ ਮੰਨੇ ਤਾਂ ਡਿਫੈਂਸ ਵਾਸਤੇ, ਵਰਨਾ ਸਾਡੀ ਕੋਈ ਲੜਾਈ ਹਥਿਆਰਾਂ ਦੀ। ਜਿਹੜੇ ਹਥਿਆਰਾਂ ਦੀ ਲੜਾਈ ਨੂੰ ਮੁੱਖ ਰੱਖੀ ਬੈਠੇ ਨੇ, ਉਹ ਆਪ ਸਾਕਤ ਨੇ, ਸਿੱਖ ਨਹੀਂ ਆਣ ਕੋ, ਉਹ ਤਾਂ ਸਾਕਤ ਨੇ।
ਜਿਹੜੇ ਪਹਿਲੇ ਹਥਿਆਰ ਦੀ ਗੱਲ ਕਰਦੇ।
ਹਾਂ, ਜਿਹੜੇ ਪਹਿਲਾਂ ਹੀ ਉਹ ਜਦ ਸੱਚ ਅਸੀਂ ਬੋਲਾਂਗੇ, ਸਾਡੇ ਖਿਲਾਫ ਵੀ ਹਥਿਆਰ ਇਸਤੇਮਾਲ ਕਰਨ ਨੂੰ ਤਿਆਰ ਨੇ ਉਹ। ਹਾਂ, ਕਿਉਂਕਿ ਸੱਚ ਨੂੰ ਸੱਚ ਉਹਨਾਂ ਨੂੰ ਬਰਦਾਸ਼ਤ ਨਹੀਂ। ਜਿਹੜੇ ਰਾਜ ਕਰੇਗਾ ਖਾਲਸਾ ਵਾਲਿਆਂ ਨੇ, ਉਹ ਤਾਂ ਸਾਕਤ ਨੇ ਸਾਰੇ ਹੀ। ਸਾਕਤ ਚਾਹੁੰਦਾ ਰਾਜ, ਰਣਜੀਤ ਸਿੰਘ ਚਾਹੁੰਦਾ ਸੀ ਰਾਜ, ਜਿਹੋ ਜਿਹਾ ਰਣਜੀਤ ਸਿੰਘ ਸੀ ਉਹ ਜਿਹੇ ਨੇ। ਮਿਸਲਾਂ ਵਾਲੇ ਰਾਜਾ ਨੇ ਰਾਜ ਕੀਤਾ, ਅਕਾਲੀ ਕਰਦੇ ਨੇ ਰਾਜਾ, ਜੇ ਅਕਾਲੀ ਨੇ ਹੋ ਜਿਹੇ ਨੇ। ਇਸੇ ਕਰਕੇ ਉਹਨਾਂ ਨੂੰ ਰਿਸਪੌਂਸ ਨਹੀਂ ਮਿਲ ਰਿਹਾ। ਰਾਜ ਅੱਗੇ ਦੇਖਿਆ ਹੋਇਆ ਸਾਡਾ ਤਿੰਨ ਸੌ ਸਾਲ ਪੁਰਾਣਾ ਕੀ ਹੋਇਆ ਸੀ। ਉਹ ਸਾਰੇ ਅਕਲਮੰਦ ਜਿਹੜੇ ਸਿਆਣੇ ਨੇ, ਜਾਣਦੇ ਨੇ, ਪੜ੍ਹੇ ਲਿਖੇ, ਆਮ ਪਬਲਿਕ ਨਹੀਂ ਦਿੰਦੀ ਹੁੰਦੀ ਸਾਥ, ਪੜ੍ਹੇ ਲਿਖੇ ਦਿੰਦੇ ਉਹਨਾਂ ਨੇ ਸਾਥ। ਉਦੋਂ ਤਨਖਾਹ ਆਦਮੀ ਸੀ ਜਿਨ੍ਹਾਂ ਨੇ ਖਾਲਿਸਤਾਨ ਦਾ ਰੌਲਾ ਪਾਇਆ, ਕੋਈ ਆਇਆ ਉਹਨਾਂ ਦੇ ਮਗਰ ਲੱਗਿਆ? ਕੋਈ ਨਹੀਂ ਲੱਗਿਆ।
ਇਹ ਵੀ ਜਵਾਕ ਮਗਰ ਲੱਗੇ ਸੀ ਮੁੰਡੇ, ਜਿਹਨਾਂ ਨੂੰ ਗਿਆਨ ਹੈ ਨਹੀਂ ਸੀ, ਉਦੋਂ ਕੋਈ ਬੋਲਦਾ ਨਹੀਂ ਸੀ, ਜਵਾਕ ਮਰਵਾਤੇ ਇਹਨਾਂ ਨੇ ਸ਼ਹੀਦ ਸ਼ਹੀਦ ਕਰਕੇ ਇਹਨਾਂ ਨੂੰ ਰਾਜ ਮਿਲ ਗਿਆ ਹੁਣ ਬਾਦਲ ਨੂੰ। ਹੁਣ ਉਹ ਗੱਲੇ ਨਹੀਂ ਕਰਦਾ। ਤੀਜੇ ਨੰਬਰ ਤੇ ਲੜਾਈ ਹੁੰਦੀ ਹੈ ਸਾਕਤਾਂ ਨਾਲ, ਜਿਹਦੇ ਹਥਿਆਰਾਂ ਦੀ ਲੋੜ ਪੈਂਦੀ ਹੈ। ਪਰ ਹਥਿਆਰ ਅਸੀਂ ਪਹਿਲ ਦੇ ਤਰੀਕੇ ਆਧਾਰ ਤੇ ਅਸੀਂ ਨਹੀਂ ਵਰਤਣੇ। ਹਕਾਇਤਾਂ ਦੇ ਵਿੱਚ ਪਿੱਛੇ ਇਹੀ ਮਤਲਬ ਹਕਾਇਤਾਂ ਤਾਂ ਹੀ ਪਿੱਛੇ ਜੋੜੀਆਂ ਨੇ ਅਖੀਰ ਦੇ ਵਿੱਚ ਔਰੰਗਜ਼ੇਬ ਨੂੰ ਦੱਸਣ ਵਾਸਤੇ ਵੀ ਅਸੀਂ ਹਥਿਆਰ ਤਾਂ ਚੱਕੇ ਸੁਲ੍ਹਾ ਤੋਂ ਬਾਅਦ, ਕੋਈ ਚਾਰਾ ਹੀ ਨਹੀਂ ਸੀ ਹਥਿਆਰਾਂ ਤੋਂ ਬਿਨਾਂ ਸਾਡਾ। ਅਸਲ ਤੇ ਜਿਹੜੀ ਤੇਰੀ ਫੌਜ ਕੀ ਕਰਦੇ, ਮਾਰ ਖਾ ਜਾਂਦੇ, ਅਸੀਂ ਵੀ ਹਥਿਆਰਬੰਦ ਸੀ। ਫਿਰ ਅਸੀਂ ਹਥਿਆਰ ਸੰਭਾਲ ਲਏ, ਅਸੀਂ ਵੀ ਲੜੇ, ਉਹ ਵੀ ਲੜੇ, ਜੋ ਹੋ ਗਿਆ ਹੁਣ ਤੇ ਨਹੀਂ ਹੈਗਾ। ਜੋ ਹੋ ਗਿਆ ਮੈਨੂੰ ਉਹਦਾ ਅਫਸੋਸ ਨਹੀਂ ਹੈ, ਅਫਸੋਸ ਤੈਨੂੰ ਹੋਊਗਾ। ਇਮਾਨਦਾਰੀ ਤੇਰੀ ਗਈ, ਮੈਂ ਆਪਣੇ ਇਮਾਨ ਤੇ ਹੁਣ ਵੀ ਕਾਇਮ ਹਾਂ, ਜਦ ਵੀ ਕਾਇਮ ਸੀ। ਜਿਹੜਾ ਇਮਾਨ ਨਾਲ ਲੈ ਗਿਆ ਉਹ ਜਿੱਤ ਗਿਆ, ਇਹ ਇਸਲਾਮ ਕਹਿੰਦਾ। ਜਿੱਤ ਉਹਦੀ ਜਿਹੜਾ ਇਸਲਾਮ ਨਾਲ ਲੈ ਗਿਆ, ਜਿਹਦੇ ਇਸਲਾਮ ਜਿਹੜਾ ਇਮਾਨ ਨਾਲ ਸ਼ਹੀਦ ਹੋਇਆ, ਇਮਾਨ ਜਿਹਦਾ ਰਹਿ ਗਿਆ ਸੰਸਾਰ 'ਚ ਉਹ ਜਿੱਤਿਆ, ਜਿਹਦਾ ਇਮਾਨ ਨਹੀਂ ਰਿਹਾ ਉਹ ਹਾਰਿਆ। ਇਹ ਤਾਂ ਇਸਲਾਮ ਕਹਿੰਦਾ। ਇਸੇ ਪੁਆਇੰਟ ਤੇ ਝੂਠਾ ਕੀਤਾ।